माता जी जो कुछ भी देना है एमएलए साहब खड़े नहीं जितने मैं प्रोग्राम बढ़ा के आऊँगा तुझमें नंबर फोन नंबर दे दो मानसाह मानसाह फोन नंबर तो दे दो ना मानसाह मानसाह माता जी मेरी मेरी काल्पनिक ऐसे ऐसे होने नहीं दे रहे तुझे फोन नंबर दे दो इनोटाम नंबर फोन नंबर देख ना आज शाम त ਸਾਰੇ ਸ਼ੌਟ ਆ ਆਵਾਜ਼ ਨਹੀਂ ਪਾਰਟੀ ਜੀ ਆਵਾਜ਼ ਬਹੁਤ ਮਾਰ ਵੀ ਕੋਈ ਕੰਮ ਨਹੀਂ ਅੱਜ ਮੋਗਾ ਤੇ ਜਲੰਧਰ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਨ ਲਈ ਜਾ ਰਹੇ ਹਾਂ ਤੁਸੀਂ ਮੈਨੂੰ ਹਜੇ ਆਪਣਾ ਪ੍ਰੋਗਰਾਮ ਸਿਕੋਰ ਸਾਹਿਬ ਦਾ ਕੋਈ ਬਣਿਆ ਨਹੀਂ ਜਦੋਂ ਤੁਸੀਂ ਮੈਨੂੰ ਹੱਥ ਦਿੱਤਾ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਰੁਕਾਂ ਤੇ ਤੁਸੀਂ ਇੰਨਾ ਪਿਆਰ ਅੱਜ ਬਿਨਾਂ ਕਿਸੇ ਸੱਦਾ ਪੱਤਰ ਤੋਂ ਹੀ ਹੋ ਗਿਆ ਜਿੱਦ ਦੀ ਆਪਾਂ ਇੱਕ ਦੂਜੇ ਨੂੰ ਦੱਸ ਕੇ ਇਕੱਠੇ ਹੋਏ ਉਸ ਦਿਨ ਪਤਾ ਨਹੀਂ ਕੀ ਹਾਲ ਹੋਊਗਾ ਸੜਕ ਤੇ ਖੜੇ ਲੋਕਾਂ ਨੂੰ ਦੇਖ ਕੇ ਸੀਐਮ ਭਗਵੰਤ ਮਾਨ ਨੇ ਰੋਕਿਆ ਆਪਣਾ ਕਾਫਲਾ ਤੁਹਾਨੂੰ ਦੱਸਦੇ ਕਿ ਅੱਜ ਸੀਐਮ ਭਗਵੰਤ ਮੋਗਾ ਜਾ ਰਹੇ ਸੀ ਤਾਂ ਇਸੇ ਦੌਰਾਨ ਜਦੋਂ ਸ਼੍ਰੀ ਚਮਕੌਰ ਸਾਹਿਬ ਪਹੁੰਚੇ ਤਾਂ ਉਹਨਾਂ ਨੇ ਲੋਕਾਂ ਨੂੰ ਦੇਖ ਕੇ ਆਪਣਾ ਕਾਫਲਾ ਰੁਕ ਲਿਆ ਜਿੱਤੇ ਲੋਕਾਂ ਦੇ ਵੱਲੋਂ ਤੇ ਉਥੋਂ ਦੇ ਐਮਐਲਏ ਚਰਨਜੀਤ ਸਿੰਘ ਦੇ ਵੱਲੋਂ ਸੀਐਮ ਭਗਵੰਤ ਮਾਨ ਦੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਅੱਜ ਉਹਨਾਂ ਦੇ ਵੱਲੋਂ ਕੋਈ ਪ੍ਰੋਗਰਾਮ ਤੈਅ ਨਹੀਂ ਸੀ ਤੇ ਕੇਵਲ ਉਹ ਰਸਤੇ ਤੋਂ ਲੰਘ ਰਹੇ ਸੀ ਤਾਂ ਲੇਕਿਨ ਜਦੋਂ ਲੋਕਾਂ ਨੂੰ ਉਹਨਾਂ ਨੇ ਦੇਖਿਆ ਤਾਂ ਉਹਨਾਂ ਨੇ ਆਪਣਾ ਮਨ ਬਣਾਇਆ ਕਿ ਉਹ ਆਪਣਾ ਕਾਫਲਾ ਰੋਕ ਕੇ ਇਹਨਾਂ ਲੋਕਾਂ ਨੂੰ ਮਿਲਣਗੇ। ਤੇ ਜਿੱਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਲੋਕਾਂ ਤੇ ਨਾਲ ਗੱਲਬਾਤ ਵੀ ਕੀਤੀ ਤੇ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਚਮਕਰ ਸਾਹਿਬ ਦੀ ਪਵਿੱਤਰ ਇਤਿਹਾਸਕ ਤੇ ਸ਼ਹਾਦਤਾਂ ਨਾਲ ਭਰੀ ਹੋਈ ਇਸ ਧਰਤੀ ਤੇ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਉਹਦੇ ਲਈ ਮੈਂ ਬਹੁਤ-ਬਹੁਤ ਤੁਹਾਡਾ ਰਣੀ ਆ ਧੰਨਵਾਦ ਦੀਆਂ ਮੈਂ ਅੱਜ ਮੋਗਾ ਤੇ ਜਲੰਧਰ ਦੇ ਵਿੱਚ ਪਾਰਟੀ ਦਾ ਪ੍ਰਚਾਰ ਕਰਨ ਲਈ ਜਾ ਰਹੇ ਹਾਂ ਔਰ ਤੁਸੀਂ ਮੈਨੂੰ ਹਜੇ ਆਪਣਾ ਪ੍ਰੋਗਰਾਮ ਚ ਮਕੌਰ ਸਾਹਿਬ ਦਾ ਕੋਈ ਬਣਿਆ ਨਹੀਂ ਚਲੋ ਤੁਸੀਂ ਮੈਨੂੰ ਹੱਥ ਦਿੱਤਾ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਰੁਕਾਂ ਤੇ ਤੁਸੀਂ ਇੰਨਾ ਪਿਆਰ ਅੱਜ ਬਿਨਾਂ ਕਿਸੇ ਸੱਦਾ ਪੱਤਰ ਤੋਂ ਹੀ ਹੋ ਗਿਆ ਜਿੱਤੇ ਆਪਾਂ ਇੱਕ ਦੂਜੇ ਨੂੰ ਦੱਸ ਕੇ ਇਕੱਠੇ ਹੋਏ ਉਸ ਦਿਨ ਪਤਾ ਨਹੀਂ ਕੀ ਹਾਲ ਹੋਊਗਾ ਸੋ ਇਸ ਧਰਤੀ ਤੋਂ ਆਪਾਂ ਨੇ ਇਹੀ ਪ੍ਰੇਰਣਾ ਲੈਣੀ ਹੈ ਕਿ ਕਿਵੇਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਿਆ ਜਾ ਸਕਦਾ ਉਹ ਚ ਉਮਰਾਂ ਨਹੀਂ ਗਿਣੀਆਂ ਜਾਂਦੀਆਂ ਕਿ ਉਮਰਾਂ ਕਿੰਨੀਆਂ ਸੀ ਸੋ ਅੱਜ ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ ਅਸੀਂ ਤਾਨਾਸ਼ਾਹੀਆਂ ਦੇ ਵਿਰੁੱਧ ਅੱਜ ਵੀ ਲੜ ਰਹੇ ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਚੱਕੇ ਅੰਦਰ ਕਰਤਾ ਸੁਮਨੀ ਸੋਧਿਆ ਜੀ ਨੂੰ ਅੰਦਰ ਕਰਤਾ ਸੰਜੇ ਸਿੰਘ ਜੀ ਨੂੰ ਅੰਦਰ ਕਰਤਾ ਚਲੋ ਜਵਾਨ ਤੋਗੀ ਸੋ ਇਹ ਸੱਚ ਨੂੰ ਦਬ ਤਾਂ ਸਕਦੇ ਹੋ ਪਰ ਸੱਚ ਮਰਦਾ ਨਹੀਂ ਹੁੰਦਾ ਸੋ ਇਸ ਕਰਕੇ ਆਪਾਂ ਨੇ ਇਸ ਗੱਲ ਦਾ ਵਿਰੋਧ ਵੀ ਕਰਨਾ ਹੈ ਕਿ ਭਾਈ ਸਾਨੂੰ ਵੀ ਹੱਕ ਹੈ ਵੋਟਾਂ ਮੰਗਣ ਦਾ ਸਾਨੂੰ ਵੀ ਹੱਕ ਦਾ ਪ੍ਰਚਾਰ ਕਰਦਾ ਉਹਨਾਂ ਨੂੰ ਵੀ ਹੱਕ ਹੈ ਅੱਗੇ ਲੋਕਾਂ ਤੇ ਛੱਡ ਦਿਓ ਕਿ ਉਹਨਾਂ ਨੂੰ ਕੌਣ ਸੱਚਾ ਲੱਗਦਾ ਹੈ ਕੌਣ ਝੂਠਾ ਲੱਗਦਾ ਕਿਉਂਕਿ ਲੋਕ ਨੇ ਲੋਕਾਂ ਨੂੰ ਸਭ ਪਤਾ ਹੁੰਦਾ ਸੋ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ ਜਿੱਥੇ ਇਕੱਠੇ ਹੋਣ ਦਾ ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਸ਼ਹੀਦਾਂ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ ਔਰ ਆਪਾਂ ਆਪਾਂ ਕਿਸੇ ਧਰਮ ਦੇ ਨਾਂ ਤੇ ਕਿਸੇ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਕੋਈ ਰਾਜਨੀਤੀ ਨਹੀਂ ਕਰਨੀ ਆਪਾਂ ਸਕੂਲ ਸ਼ਾਨਦਾਰ ਬਣਾਤੇ ਆਪਾਂ ਹਸਪਤਾਲ ਚੰਗੇ ਬਣਾਈ ਜਾਂਦੇ ਆ ਆਮ ਆਦਮੀ ਕਲੀਨਿਕ ਖੁੱਲ ਗਏ ਬਿਜਲੀ ਫ੍ਰੀ ਹੋ ਗਈ ਨੌਕਰੀਆਂ ਮਿਲ ਰਹੀਆਂ ਨੇ ਨਾਲ ਜਿੱਥੇ-ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ ਕਿ ਆ ਕੰਮ ਲੋਕਾਂ ਦੇ ਫਾਇਦੇ ਦਾ ਉਹ ਵੀ ਕਰਦੇ ਆ ਪਰ ਮੈਂ ਕੋਈ ਵੀ ਐਹੋ ਜਿਹੀ ਫੈਲ ਸਾਈਨ ਨਹੀਂ ਕਰਦਾ ਜਿਸ ਦੇ ਨਾਲ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਭਾਰ ਪੈਂਦਾ ਹੋਵੇ ਤੇ ਐਹੋ ਜਿਹੀ ਫੈਲ ਮੈਂ ਛੱਡਦਾ ਨਹੀਂ ਜਿਸ ਦੇ ਨਾਲ ਲੀਡਰਾਂ ਦੀ ਜੇਬ ਚੋਂ ਪੈਸੇ ਨਿਕਲਦੇ ਹੋਣ ਇਹ ਨੇ ਪੁਰਾਣੇ ਲੁੱਟੇ ਅਸੀਆਂ ਦਾ ਪਾਣੀ ਨਹਿਰਾਂ ਦਾ ਪਾਣੀ ਖੇਤ ਖੇਤ ਪਹੁੰਚਾਉਣ ਦੀ ਮੁਹਿੰਮ ਚੱਲ ਰਹੀ ਹੈ ਬਿਜਲੀ ਆਉਂਦੀ ਤਾਂ ਹੈ 24 ਘੰਟੇ ਖਿੱਤਾਂ ਲਈ ਵੀ ਪਰ ਮੈਂ ਕਿਹਾ ਵੀ ਬਾਕੀ ਸਾਰੇ ਦਫ਼ਤਰ ਤਾਂ ਦਿਨੇ ਖੁੱਲਦੇ ਨੇ ਇਹ ਕਿਸਾਨੀ ਵਾਲਾ ਦਫ਼ਤਰ ਜਿਹੜਾ ਇਹ ਰਾਤ ਨੂੰ ਕਿਉਂ ਖੁੱਲਦਾ ਹੈ ਰਾਤ ਦੇ 1.5 ਵਜੇ ਬਿਜਲੀ ਆਉਗੀ ਨਾ ਪਹਿਲਾਂ ਸੌ ਸਕਦਾ ਹੈ ਜ਼ਿੰਮੇਦਾਰ ਨੇ ਬਾਅਦ ਸੌ ਸਕਦਾ ਹੈ ਅਸੀਂ ਕਿਹਾ ਵੀ ਦਿਨੇ ਬਿਜਲੀ ਦਿਓ ਮੈਨੂੰ ਬਹੁਤ ਸਾਰੇ ਕਿਸਾਨ ਮਿਲੇ ਕਹਿੰਦੇ ਜੀ ਨਜ਼ਾਰਾ ਆ ਗਿਆ ਕਣਕ ਸਾਰੀ ਪਲ ਗਈ ਹੁਣ ਤਾਂ ਵੱਡਣ ਬਾੜੀਆਂ ਦੇ ਨੇੜੇ ਆ ਇੱਕ ਦਿਨ ਵੀ ਅਸੀਂ ਰਾਤ ਨੂੰ ਨਹੀਂ ਗਏ ਖੇਤ ਜਿਨੇ ਅਸੀਂ ਆਪਣੀ ਘਰ ਜਿਹੜੀ ਹੈ ਬਿਜਲੀ ਪੈਣੀ ਆਈ ਹੈ ਸੋ ਅਸੀਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਇੱਦਾਂ ਹੀ ਰਵਾਂਗੇ ਸੀ ਵੀ ਐਸਐਸ ਵਾਲੇ ਮੁੰਡੇ ਬਹੁਤ ਬਹੁਤ ਧੰਨਵਾਦ ਤੁਹਾਡਾ ਸੋ ਯੂਥ ਹੈ ਇਹਨਾਂ ਨੂੰ ਉਮੀਦ ਹੈ ਇਹ ਯੂਥ ਨੂੰ ਉਮੀਦ ਹੈ ਕਿ ਇੱਥੇ ਕੁਝ ਕਹੂਗਾ ਤੇ ਇੱਥੇ ਹੀ ਕਰਨਾ ਆਪਾਂ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ ਆਪਾਂ ਇੱਥੇ ਆਪਦਾ ਘਰ ਹੀ ਠੀਕ ਕਰਾਂਗੇ ਗੁਰੂਆਂ ਪੀਰਾਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਹੈਂ ਇਹ ਸਾਡੀ ਗੁਰਨਾਨਕ ਦੇਵ ਜੀ ਦੀ ਧਰਤੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ ਇੱਥੇ ਧਰਤੀ ਨੂੰ ਇਸੇ ਨੂੰ ਠੀਕ ਕਰਾਂਗੇ ਪਰ ਉਹ ਮੈਂ ਕੱਲਾ ਨਹੀਂ ਕਰ ਸਕਦਾ ਉਹਦੇ ਵਾਸਤੇ ਤੁਹਾਨੂੰ ਮੇਰਾ ਜਿਵੇਂ ਤੁਸੀਂ ਸਾਥ ਦੇ ਰਹੇ ਹੋ ਉਸ ਤਰ੍ਹਾਂ ਸਾਥ ਜਾਰੀ ਰੱਖਣਾ ਪੈਣਾ ਹੈ ਆ 13 ਜ਼ੀਰੋ ਕਰ ਦਿਓ ਉਸ ਤੋਂ ਬਾਅਦ ਤੁਹਾਡੀ ਜਮੇਬਰੀ ਖਤਮ ਤੇ ਮੇਰੀ ਸ਼ੁਰੂ ਉਸ ਤੋਂ ਬਾਅਦ ਜਿਹੜਿਆ ਥੋੜਾ ਥੋੜਾ ਬਹੁਤ ਸਹਿਕ ਦੇ ਜੇ ਨੇ ਇਹਨਾਂ ਨੂੰ ਦੱਸ ਦੋ ਜਿਹੜੇ ਜ਼ਹਿਰ ਜੀ ਕੋਲ ਜਾਂਦੇ ਨੇ ਇਹਨਾਂ ਨੂੰ ਇਹਨਾਂ ਨੂੰ ਖਤਮ ਕਰਕੇ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਵਾਂਗੇ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਮਾਤਾ ਜੀ ਜੋ ਕੁਝ ਵੀ ਦੇਣਾ ਹੈ ਐਮਐਲਏ ਸਾਹਿਬ ਖੜੇ ਨੇ ਜਿੱਦ ਤੇ ਮੈਂ ਪ੍ਰੋਗਰਾਮ ਬਣਾ ਕੇ ਆਉਂਗਾ ਕਿਸੇ ਵੀ ਨੰਬਰ ਫੋਨ ਨੰਬਰ ਬਾਦ ਸਾਹਿਬ ਬਾਦ ਸਾਹਿਬ ਕੇ ਫੋਨ ਨੰਬਰ ਤਾਂ ਦੇ ਦਿਓ ਨਾ ਬਾਦ ਸਾਹਿਬ ਫੋਨ ਸੇਮ ਸਾਹਿਬ ਮਾਤਾ ਜੀ ਮੇਰੀ ਮੇਰੀ ਆਪਾਂ ਹਾਲ ਕਰਾਂਗੇ ਜੀ ਕੇਦਰੀਵਾਸ ਸਾਹਿਬ ਇਨਕਲਾਬ ਇਨਕਲਾਬ ਜਿੰਦਾਬਾਦ ਜੇਲੀਵਾਸ ਨੂੰ ਮਿਲ ਜਾ ਰਹੇ ਤੁਸੀਂ ਹਾਂਜੀ ਹਾਂਜੀ ਮੈਂ ਜਾਊਂਗਾ ਸਾਡੇ ਸਾਡੇ ਪ੍ਰਧਾਨ ਨੇ ਉਹ ਸਾਡੇ ਪ੍ਰਧਾਨ ਨੇ ਸਾਡੇ ਮੈਂਟਰ ਨੇ ਤੇ ਜੇਲ੍ਹ ਦੇ ਵਿੱਚ ਤਿਹਾਰ ਜੇਲ੍ਹ ਦੇ ਵਿੱਚ ਮਿਲਣ ਜਾਊਂਗਾ ਔਰ ਮਿਲ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹ ਬਿਲਕੁਲ ਹੌਸਲੇ 'ਚ ਨੇ ਉਹਨਾਂ ਨੇ ਚਿੱਠੀ ਵੀ ਆਉਂਦੀ ਰਹਿੰਦੀ ਹੈ ਮਿਲਦੇ ਰਹਿੰਦੇ ਵਕੀਲ ਇਹ ਬਿਲਕੁਲ ਹੌਸਲੇ ਚ ਨੇ ਤੇ ਅਸੀਂ ਅਸੀਂ ਉਹਨਾਂ ਦੇ ਨਾਲ ਖੜਾਗੇ ਚਟਾਨ ਵਾਂਗ ਨਾਲ